ਇੱਕ ਨਾ ਕੁੱਤੇ ਦੀ ਵੀਡੀਓ ਪਾਈ ਸੀ ਤੇ ਸਾਰਿਆਂ ਨੇ ਬੜੇ ਕਮੈਂਟ ਕੀਤੇ। ਸਾਰਿਆਂ ਨੂੰ ਨਾ ਆਪੋ ਆਪਣੇ ਘਰਾਂ ਦੇ ਵਿੱਚ ਨਾ ਰੱਖੇ ਕੁੱਤੇ ਦਿਸ ਪਏ, ਪਰ ਕਿਸੇ ਨੂੰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ ਦਿਸੇ। ਕੁੱਤੇ ਦੀ ਫੋਟੋ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਪਈ ਹੋਵੇ, ਕੁੱਤੇ ਦਾ ਅਖੰਡ ਪਾਠ ਸਾਹਿਬ ਹੋਵੇ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਆ, ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਹੁਣ ਸੁਣੋ, ਜਿਹਦੇ ਘਰ ਦੇ ਵਿੱਚ ਖੋਤਾ ਰੱਖਿਆ ਹੋਇਆ, ਕੱਲ੍ਹ ਨੂੰ ਉਹਦਾ ਖੋਤਾ ਮਰ ਗਿਆ, ਤਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੋਤੇ ਦੀ ਫੋਟੋ ਰੱਖੂਗਾ, ਤਾਂ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਊਗੀ? ਹੁਣ ਇੱਕ ਨੇ ਵੀ ਕਮੈਂਟ ਕਰ ਦਿੱਤਾ ਕਿ ਹਜ਼ੂਰ ਸਾਹਿਬ ਕੁੱਤਾ ਵਾ ਜਿਹੜਾ ਲੰਗਰ ਹਾਲ ਦੇ ਬਾਹਰ ਬੈਠਾ ਵਾ। ਹੁਣ ਦੇਖੋ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਅੰਦਰ ਨਾ ਸ਼ਾਮਾਂ ਨੂੰ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰਾਉਂਦੇ ਆ। ਕੀ ਉਹ ਕੁੱਤਾ ਦਰਬਾਰ ਦੇ ਅੰਦਰ ਜਾ ਕੇ ਸ਼ਸਤਰਾਂ ਦੇ ਦਰਸ਼ਨ ਕਰ ਸਕਦਾ? ਨਹੀਂ ਕਰ ਸਕਦਾ। ਤੁਸੀਂ ਜਾ ਸਕਦੇ ਹੋ। ਇਸ ਕਰਕੇ ਉਹ ਸਿਆਣੇ ਬਣੋ, ਕੁੱਤੇ ਦਾ ਅਖੰਡ ਪਾਠ ਸਾਹਿਬ ਨਹੀਂ ਹੋ ਸਕਦਾ। ਕੁੱਤੇ ਦਾ ਫੋਟੋ ਅੱਗੇ ਰੱਖ ਕੇ ਗੁਰੂ ਸਾਹਿਬ ਦੀ ਬੇਅਦਬੀ ਆ। ਜਾਨਵਰ ਸਾਰਿਆਂ ਨੂੰ ਪਿਆਰੇ ਤੁਹਾਡੇ ਆਪਣੇ, ਹਨਾ? ਪਰ ਗੁਰੂ ਸਾਹਿਬ ਨੇ ਇਨਸਾਨ ਨੂੰ ਕਿਹਾ ਵਾ, "ਏਕ ਸ਼ਬਦ ਮੇਰੇ ਪ੍ਰਾਣ ਬਸੈ, ਬਹੁੜ ਜਨਮ ਨਾ ਆਵਾਂ।" ਕਿ ਗੁਰੂ ਸਾਹਿਬ ਕਿਰਪਾ ਕਰੋ ਕਿ ਮੈਂ ਜੂਨਾਂ ਤੋਂ ਮੁਕਤ ਹੋ ਜਾਵਾਂ, ਔਰ ਜੂਨਾਂ ਤੋਂ ਮੁਕਤ ਸਿਰਫ ਇੱਕ ਬੰਦਾ ਹੋ ਸਕਦਾ। ਸੋ ਮੇਰੀਆਂ ਭੈਣਾਂ, ਮੇਰੇ ਭਰਾਵੋ, ਮੈਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਆਪਣੇ ਘਰਾਂ 'ਚ ਰੱਖੇ ਜਾਨਵਰ ਬੜੇ ਪਿਆਰੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰਾਈ ਜਾ ਸਕਦੀ। ਕੁੱਤੇ ਦੀ ਫੋਟੋ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਨਹੀਂ ਰੱਖੀ ਜਾ ਸਕਦੀ।